ਚੰਡੀਗੜ੍ਹ ਤੋਂ ਉਮੀਦਵਾਰੀ ਐਲਾਨੇ ਜਾਣ ਤੋਂ ਬਾਅਦ ਦੇ ਵਿੱਚ ਮਨੀਸ਼ ਤਿਵਾੜੀ ਨੇ ਜਿਹੜੇ ਉਹ ਪਹਿਲੀ ਦਫਾ ਜਿਹੜੇ ਚੰਡੀਗੜ੍ਹ ਦੇ ਕਾਂਗਰਸ ਆਫਿਸ ਦੇ ਵਿੱਚ ਆਪਣੇ ਵਰਕਰਾਂ ਦੇ ਲਈ ਮਿਲਣ ਲਈ ਪਹੁੰਚੇ ਨੇ ਤੇ ਇੱਥੇ ਵਰਕਰਾਂ ਨਾਲ ਜਿਹੜੀ ਉਹਨਾਂ ਦੀ ਗੱਲਬਾਤ ਹੈ ਜਿਹੜੀ ਉਹ ਚੱਲਦੀ ਨਜ਼ਰ ਆ ਰਹੀ ਹੈ। ਮਨੀਸ਼ ਤਿਵਾੜੀ ਸਾਡੇ ਨਾਲ ਮੌਜੂਦ ਨੇ। ਤਿਵਾੜੀ ਸਾਹਿਬ, ਕਿਸ ਤਰ੍ਹਾਂ ਦੀ ਫਾਈਟ ਸਮਝ ਰਹੇ ਹੋ? ਤੁਸੀਂ ਵੀ ਅੱਜ ਚੰਡੀਗੜ੍ਹ ਟਿਕਟ ਉਮੀਦਵਾਰ ਐਲਾਨਣ ਤੋਂ ਬਾਅਦ ਪਹੁੰਚ ਗਏ ਹੋ, ਸੰਜੇ ਟੰਡਨ ਵੀ ਆਪਣਾ ਪ੍ਰਚਾਰ ਕਰ ਰਹੇ ਨੇ, ਕਿਸ ਤਰ੍ਹਾਂ ਦੀ ਫਾਈਟ ਸਮਝ ਰਹੇ ਹੋ?
ਏਦਾਂ ਲੜਾਈ ਮੁਲਕ ਨੂੰ ਬਚਾਉਣ ਦੀ ਹੈ, ਲੋਕ ਰਾਜ ਨੂੰ ਬਚਾਉਣ ਦੀ ਹੈ, ਹਿੰਦੁਸਤਾਨ ਦਾ ਜਿਹੜਾ ਸੰਵਿਧਾਨ ਹੈ ਡਾਕਟਰ ਬਾਬਾ ਸਾਹਿਬ ਭੀਮ ਰਾਓ ਅੰਬੇਡਕਰ ਜੀ ਨੇ ਸਿਰਜਿਆ, ਉਹਨੂੰ ਬਚਾਉਣ ਦੀ ਹੈ। ਅਸੀਂ ਤਾਂ ਲੜਾਈ ਲੜ ਰਹੇ ਹਾਂ ਇਸ ਮੁਲਕ ਦੀ ਹੋਂਦ ਨੂੰ ਬਚਾਉਣ ਵਾਸਤੇ, ਕਿਉਂਕਿ ਜੇ ਇਹਨਾਂ ਦਾ ਦੜਾ ਸੱਟਾ ਦੁਬਾਰਾ ਲੱਗ ਗਿਆ ਤਾਂ ਨਾ ਲੋਕਤੰਤਰ ਰਹਿਣਾ, ਨਾ ਸੰਵਿਧਾਨ ਰਹਿਣਾ ਹੈਗਾ। ਉਹ ਲੜਾਈ ਲੜ ਰਹੇ ਹਾਂ।
ਸਰ, ਲੋਕਲ ਕੈਂਡੀਡੇਟ ਦੀ ਡਿਮਾਂਡ ਸੀਗੀ ਕਾਫੀ ਲੰਮੇ ਸਮੇਂ ਤੋਂ, ਕਾਂਗਰਸ ਨੇ ਵੀ, ਤੁਸੀਂ ਵੀ ਚੰਡੀਗੜ੍ਹ ਦੇ ਜੰਮਪਲ ਹੋ ਤੇ ਸੰਜੇ ਟੰਡਨ ਵੀ ਲੋਕਲ ਕੈਂਡੀਡੇਟ ਨੇ, ਕਿਸ ਤਰ੍ਹਾਂ ਨਾਲ ਦੇਖ ਰਹੇ ਹੋ?
ਇਹ ਫਜ਼ੂਲ ਮੁੱਦਾ ਹੈ। ਦੇਖੋ, ਲੋਕ ਸਭਾ ਦੀ ਇਲੈਕਸ਼ਨ ਲੜ ਰਹੇ ਹਾਂ, ਕੋਈ ਕਾਰਪੋਰੇਸ਼ਨ ਦੀ ਨਹੀਂ ਲੜ ਰਹੇ ਹੈਗੇ।
ਪਵਨ ਬਾਂਸਲ ਲਗਾਤਾਰ ਟਿਕਟ ਲਈ ਦਾਅਵੇਦਾਰੀ ਕਰ ਰਹੇ ਸੀਗੇ ਕਿ ਲਗਾਤਾਰ ਉਹ ਪ੍ਰਚਾਰ ਲਈ ਵੀ ਉਤਰ ਚੁੱਕੇ ਸੀਗੇ। ਪਵਨ ਬਾਂਸਲ ਨੂੰ ਨਾਲ ਲੈ ਕੇ ਚੱਲੋਗੇ ਹੁਣ?
ਐਦਾਂ ਹੈ, ਮੈਂ ਪਹਿਲਾਂ ਵੀ ਕਿਹਾ ਹੈਗਾ, ਇਹ ਲੜਾਈ ਮਨੀਸ਼ ਤਿਵਾਰੀ ਜਾਂ HS Lucky ਜਾਂ ਬਾਕੀ ਸਾਥੀਆਂ ਦੀ ਨਹੀਂ ਹੈ, ਮੁਲਕ ਬਚਾਉਣ ਦੀ ਲੜਾਈ ਹੈ। ਔਰ ਮੈਂ ਇਸ ਲਈ ਉਮੀਦ ਕਰਦਾ ਕਿ ਜਿਹੜੇ ਲੋਕਾਂ ਰਾਸ਼ਟਰ ਭਗਤੀ ਹੈ, ਜਿਨ੍ਹਾਂ ਦੇ ਦਿਲ ਦੇ ਵਿੱਚ ਮੁਲਕ ਲਈ ਦਰਦ ਹੈਗਾ, ਉਹ ਆਪਣੀ ਇਸ ਲੜਾਈ ਦੇ ਵਿੱਚ ਯੋਗਦਾਨ ਪਾਉਣਗੇ।
ਚੰਡੀਗੜ੍ਹ ਤੋਂ ਉਮੀਦਵਾਰੀ ਐਲਾਨੇ ਜਾਣ ਤੋਂ ਬਾਅਦ ਦੇ ਵਿੱਚ ਮਨੀਸ਼ ਤਿਵਾੜੀ ਨੇ ਜਿਹੜੇ ਉਹ ਪਹਿਲੀ ਦਫਾ ਜਿਹੜੇ ਚੰਡੀਗੜ੍ਹ ਦੇ ਕਾਂਗਰਸ ਆਫਿਸ ਦੇ ਵਿੱਚ ਆਪਣੇ ਵਰਕਰਾਂ ਦੇ ਲਈ ਮਿਲਣ ਲਈ ਪਹੁੰਚੇ ਨੇ ਤੇ ਇੱਥੇ ਵਰਕਰਾਂ ਨਾਲ ਜਿਹੜੀ ਉਹਨਾਂ ਦੀ ਗੱਲਬਾਤ ਹੈ ਜਿਹੜੀ ਉਹ ਚੱਲਦੀ ਨਜ਼ਰ ਆ ਰਹੀ ਹੈ। ਮਨੀਸ਼ ਤਿਵਾੜੀ ਸਾਡੇ ਨਾਲ ਮੌਜੂਦ ਨੇ। ਤਿਵਾੜੀ ਸਾਹਿਬ, ਕਿਸ ਤਰ੍ਹਾਂ ਦੀ ਫਾਈਟ ਸਮਝ ਰਹੇ ਹੋ? ਤੁਸੀਂ ਵੀ ਅੱਜ ਚੰਡੀਗੜ੍ਹ ਟਿਕਟ ਉਮੀਦਵਾਰ ਐਲਾਨਣ ਤੋਂ ਬਾਅਦ ਪਹੁੰਚ ਗਏ ਹੋ, ਸੰਜੇ ਟੰਡਨ ਵੀ ਆਪਣਾ ਪ੍ਰਚਾਰ ਕਰ ਰਹੇ ਨੇ, ਕਿਸ ਤਰ੍ਹਾਂ ਦੀ ਫਾਈਟ ਸਮਝ ਰਹੇ ਹੋ?
ਏਦਾਂ ਲੜਾਈ ਮੁਲਕ ਨੂੰ ਬਚਾਉਣ ਦੀ ਹੈ, ਲੋਕ ਰਾਜ ਨੂੰ ਬਚਾਉਣ ਦੀ ਹੈ, ਹਿੰਦੁਸਤਾਨ ਦਾ ਜਿਹੜਾ ਸੰਵਿਧਾਨ ਹੈ ਡਾਕਟਰ ਬਾਬਾ ਸਾਹਿਬ ਭੀਮ ਰਾਓ ਅੰਬੇਡਕਰ ਜੀ ਨੇ ਸਿਰਜਿਆ, ਉਹਨੂੰ ਬਚਾਉਣ ਦੀ ਹੈ। ਅਸੀਂ ਤਾਂ ਲੜਾਈ ਲੜ ਰਹੇ ਹਾਂ ਇਸ ਮੁਲਕ ਦੀ ਹੋਂਦ ਨੂੰ ਬਚਾਉਣ ਵਾਸਤੇ, ਕਿਉਂਕਿ ਜੇ ਇਹਨਾਂ ਦਾ ਦੜਾ ਸੱਟਾ ਦੁਬਾਰਾ ਲੱਗ ਗਿਆ ਤਾਂ ਨਾ ਲੋਕਤੰਤਰ ਰਹਿਣਾ, ਨਾ ਸੰਵਿਧਾਨ ਰਹਿਣਾ ਹੈਗਾ। ਉਹ ਲੜਾਈ ਲੜ ਰਹੇ ਹਾਂ।
ਸਰ, ਲੋਕਲ ਕੈਂਡੀਡੇਟ ਦੀ ਡਿਮਾਂਡ ਸੀਗੀ ਕਾਫੀ ਲੰਮੇ ਸਮੇਂ ਤੋਂ, ਕਾਂਗਰਸ ਨੇ ਵੀ, ਤੁਸੀਂ ਵੀ ਚੰਡੀਗੜ੍ਹ ਦੇ ਜੰਮਪਲ ਹੋ ਤੇ ਸੰਜੇ ਟੰਡਨ ਵੀ ਲੋਕਲ ਕੈਂਡੀਡੇਟ ਨੇ, ਕਿਸ ਤਰ੍ਹਾਂ ਨਾਲ ਦੇਖ ਰਹੇ ਹੋ?
ਇਹ ਫਜ਼ੂਲ ਮੁੱਦਾ ਹੈ। ਦੇਖੋ, ਲੋਕ ਸਭਾ ਦੀ ਇਲੈਕਸ਼ਨ ਲੜ ਰਹੇ ਹਾਂ, ਕੋਈ ਕਾਰਪੋਰੇਸ਼ਨ ਦੀ ਨਹੀਂ ਲੜ ਰਹੇ ਹੈਗੇ।
ਪਵਨ ਬਾਂਸਲ ਲਗਾਤਾਰ ਟਿਕਟ ਲਈ ਦਾਅਵੇਦਾਰੀ ਕਰ ਰਹੇ ਸੀਗੇ ਕਿ ਲਗਾਤਾਰ ਉਹ ਪ੍ਰਚਾਰ ਲਈ ਵੀ ਉਤਰ ਚੁੱਕੇ ਸੀਗੇ। ਪਵਨ ਬਾਂਸਲ ਨੂੰ ਨਾਲ ਲੈ ਕੇ ਚੱਲੋਗੇ ਹੁਣ?
ਐਦਾਂ ਹੈ, ਮੈਂ ਪਹਿਲਾਂ ਵੀ ਕਿਹਾ ਹੈਗਾ, ਇਹ ਲੜਾਈ ਮਨੀਸ਼ ਤਿਵਾਰੀ ਜਾਂ HS Lucky ਜਾਂ ਬਾਕੀ ਸਾਥੀਆਂ ਦੀ ਨਹੀਂ ਹੈ, ਮੁਲਕ ਬਚਾਉਣ ਦੀ ਲੜਾਈ ਹੈ। ਔਰ ਮੈਂ ਇਸ ਲਈ ਉਮੀਦ ਕਰਦਾ ਕਿ ਜਿਹੜੇ ਲੋਕਾਂ ਰਾਸ਼ਟਰ ਭਗਤੀ ਹੈ, ਜਿਨ੍ਹਾਂ ਦੇ ਦਿਲ ਦੇ ਵਿੱਚ ਮੁਲਕ ਲਈ ਦਰਦ ਹੈਗਾ, ਉਹ ਆਪਣੀ ਇਸ ਲੜਾਈ ਦੇ ਵਿੱਚ ਯੋਗਦਾਨ ਪਾਉਣਗੇ।
ਚੰਡੀਗੜ੍ਹ ਤੋਂ ਉਮੀਦਵਾਰੀ ਐਲਾਨੇ ਜਾਣ ਤੋਂ ਬਾਅਦ ਦੇ ਵਿੱਚ ਮਨੀਸ਼ ਤਿਵਾੜੀ ਨੇ ਜਿਹੜੇ ਉਹ ਪਹਿਲੀ ਦਫਾ ਜਿਹੜੇ ਚੰਡੀਗੜ੍ਹ ਦੇ ਕਾਂਗਰਸ ਆਫਿਸ ਦੇ ਵਿੱਚ ਆਪਣੇ ਵਰਕਰਾਂ ਦੇ ਲਈ ਮਿਲਣ ਲਈ ਪਹੁੰਚੇ ਨੇ ਤੇ ਇੱਥੇ ਵਰਕਰਾਂ ਨਾਲ ਜਿਹੜੀ ਉਹਨਾਂ ਦੀ ਗੱਲਬਾਤ ਹੈ ਜਿਹੜੀ ਉਹ ਚੱਲਦੀ ਨਜ਼ਰ ਆ ਰਹੀ ਹੈ। ਮਨੀਸ਼ ਤਿਵਾੜੀ ਸਾਡੇ ਨਾਲ ਮੌਜੂਦ ਨੇ। ਤਿਵਾੜੀ ਸਾਹਿਬ, ਕਿਸ ਤਰ੍ਹਾਂ ਦੀ ਫਾਈਟ ਸਮਝ ਰਹੇ ਹੋ? ਤੁਸੀਂ ਵੀ ਅੱਜ ਚੰਡੀਗੜ੍ਹ ਟਿਕਟ ਉਮੀਦਵਾਰ ਐਲਾਨਣ ਤੋਂ ਬਾਅਦ ਪਹੁੰਚ ਗਏ ਹੋ, ਸੰਜੇ ਟੰਡਨ ਵੀ ਆਪਣਾ ਪ੍ਰਚਾਰ ਕਰ ਰਹੇ ਨੇ, ਕਿਸ ਤਰ੍ਹਾਂ ਦੀ ਫਾਈਟ ਸਮਝ ਰਹੇ ਹੋ?
ਏਦਾਂ ਲੜਾਈ ਮੁਲਕ ਨੂੰ ਬਚਾਉਣ ਦੀ ਹੈ, ਲੋਕ ਰਾਜ ਨੂੰ ਬਚਾਉਣ ਦੀ ਹੈ, ਹਿੰਦੁਸਤਾਨ ਦਾ ਜਿਹੜਾ ਸੰਵਿਧਾਨ ਹੈ ਡਾਕਟਰ ਬਾਬਾ ਸਾਹਿਬ ਭੀਮ ਰਾਓ ਅੰਬੇਡਕਰ ਜੀ ਨੇ ਸਿਰਜਿਆ, ਉਹਨੂੰ ਬਚਾਉਣ ਦੀ ਹੈ। ਅਸੀਂ ਤਾਂ ਲੜਾਈ ਲੜ ਰਹੇ ਹਾਂ ਇਸ ਮੁਲਕ ਦੀ ਹੋਂਦ ਨੂੰ ਬਚਾਉਣ ਵਾਸਤੇ, ਕਿਉਂਕਿ ਜੇ ਇਹਨਾਂ ਦਾ ਦੜਾ ਸੱਟਾ ਦੁਬਾਰਾ ਲੱਗ ਗਿਆ ਤਾਂ ਨਾ ਲੋਕਤੰਤਰ ਰਹਿਣਾ, ਨਾ ਸੰਵਿਧਾਨ ਰਹਿਣਾ ਹੈਗਾ। ਉਹ ਲੜਾਈ ਲੜ ਰਹੇ।
ਸਰ, ਲੋਕਲ ਕੈਂਡੀਡੇਟ ਦੀ ਡਿਮਾਂਡ ਸੀਗੀ ਕਾਫੀ ਲੰਮੇ ਸਮੇਂ ਤੋਂ ਕਾਂਗਰਸ ਨੇ ਵੀ, ਤੁਸੀਂ ਵੀ ਚੰਡੀਗੜ੍ਹ ਦੇ ਜੰਮਪਲ ਹੋ ਤੇ ਸੰਜੇ ਟੰਡਨ ਵੀ ਲੋਕਲ ਕੈਂਡੀਡੇਟ ਨੇ, ਕਿਸ ਤਰ੍ਹਾਂ ਨਾਲ ਦੇਖ ਰਹੇ ਹੋ?
ਇਹ ਫਜ਼ੂਲ ਮੁੱਦਾ ਹੈ। ਦੇਖੋ, ਲੋਕ ਸਭਾ ਦੀ ਇਲੈਕਸ਼ਨ ਲੜ ਰਹੇ ਹਾਂ, ਕੋਈ ਕਾਰਪੋਰੇਸ਼ਨ ਦੀ ਨਹੀਂ ਲੜ ਰਹੇ ਹੈਗੇ।
ਪਵਨ ਬਾਂਸਲ ਲਗਾਤਾਰ ਟਿਕਟ ਲਈ ਦਾਅਵੇਦਾਰੀ ਕਰ ਰਹੇ ਸੀਗੇ ਕਿ ਲਗਾਤਾਰ ਉਹ ਪ੍ਰਚਾਰ ਲਈ ਵੀ ਉਤਰ ਚੁੱਕੇ ਸੀਗੇ। ਪਵਨ ਬਾਂਸਲ ਨੂੰ ਨਾਲ ਲੈ ਕੇ ਚੱਲੋਗੇ ਹੁਣ?
ਐਦਾਂ ਹੈ, ਮੈਂ ਪਹਿਲਾਂ ਵੀ ਕਿਹਾ ਹੈਗਾ, ਇਹ ਲੜਾਈ manish tiwari ਜਾਂ ਐਚਐਸ ਲੱਕੀ ਜਾਂ ਬਾਕੀ ਸਾਥੀਆਂ ਦੀ ਨਹੀਂ ਹੈ, ਮੁਲਕ ਬਚਾਉਣ ਦੀ ਲੜਾਈ ਹੈ। ਔਰ ਮੈਂ ਇਸ ਲਈ ਉਮੀਦ ਕਰਦਾ ਕਿ ਜਿਹੜੇ ਲੋਕਾਂ ਰਾਸ਼ਟਰ ਭਗਤੀ ਹੈ, ਜਿਨ੍ਹਾਂ ਦੇ ਦਿਲ ਦੇ ਵਿੱਚ ਮੁਲਕ ਲਈ ਦਰਦ ਹੈਗਾ, ਉਹ ਆਪਣੀ ਇਸ ਲੜਾਈ ਦੇ ਵਿੱਚ ਯੋਗਦਾਨ ਪਾਉਣਗੇ।